ਪੰਜ ਮਿੰਟ ਬਹਿ ਜਾਓ ਇੱਕ ਦਿਨ ਚੌਂਕੜੀ ਮਾਰ ਕੇ, ਪੰਜਾਂ ਤੋਂ ਵਧਾਉਂਦੇ ਜਾਓ, ਪੰਜ ਪੰਜ ਕਿੰਨੇ, ਫਿਰ ਚੌਂਕੜਾ। ਜਿਵੇਂ ਕਬੀਰ ਸਾਹਿਬ ਕਹਿੰਦੇ ਆ, ਕਹਿੰਦੇ ਏਕ ਘੜੀ, ਘੜੀ ਕਹਿੰਦੇ ਨੇ ਕੋਈ ਵੀਹਾਂ ਬਾਈਆਂ ਮਿੰਟਾਂ ਦੇ ਟਾਈਮ ਨੂੰ, ਏਕ ਘੜੀ ਆਧੀ ਘੜੀ, ਕਹਿੰਦੇ ਇੱਕ ਘੜੀ ਟਾਈਮ ਕੱਢ ਲਾ ਸੰਗਤ ਵਿੱਚ, ਨਾਮ ਜਪਣ ਵਿੱਚ। ਇੱਕ ਘੜੀ ਆਧੀ ਘੜੀ, ਕਹਿੰਦੇ ਜੇ ਇੱਕ ਘੜੀ ਨਹੀਂ ਟਾਈਮ ਲੱਗਦਾ, ਅੱਧੀ ਘੜੀ ਟਾਈਮ ਕੱਢ ਲਾ, ਕੋਈ ਦਸ ਬਾਰਾਂ ਮਿੰਟ। ਕਹਿੰਦੇ ਜੇ ਅੱਧੀ ਘੜੀ ਵੀ ਨਹੀਂ ਟਾਈਮ ਲੱਗਦਾ ਤੇ ਆਧੀ ਹੂੰ ਤੇ ਆਧ, ਅੱਧੀ ਤੋਂ ਅੱਧੀ, ਕੋਈ ਪੰਜ ਛੇ ਮਿੰਟ ਹੀ ਟਾਈਮ ਕੱਢ ਲੈ, ਪਰ ਕਸ਼ ਕਰ ਕੁਛ ਨਾ ਕੁਛ ਜ਼ਰੂਰ ਸੰਗਤ ਦੀ ਘੜੀ ਪੱਲੇ ਬੰਨ ਲੈ, ਇਹ ਤੇਰੇ ਕੰਮ ਆਊਗੀ। ਸਤਨਾਮ ਵਾਹਿਗੁਰੂ।